ਤੁਸੀਂ ਕਹਿ ਰਹੇ ਹੋ ਖਹਿਰਾ ਸਾਹਿਬ ਜਿੱਤਣਗੇ, ਮੁਕਾਬਲਾ ਕਿਸ ਪਾਰਟੀ ਨਾਲ ਲੱਗਦਾ?
ਮੁਕਾਬਲਾ ਤਾਂ ਕਿਸੇ ਨਾਲ ਖਹਿਰਾ ਸਾਹਿਬ ਦਾ, ਇਹ ਤਾਂ ਜਿੱਤਣਗੇ ਜੀ। ਵੱਧ ਤੋਂ ਵੱਧ ਜੇ ਹੋ ਸਕਦਾ ਜੀ ਸਿਮਰਨਜੀਤ ਮਾਨ ਲਵੇ ਲੱਗ ਸਕਦੇ ਨੇ ਜੀ।
ਠੀਕ ਹੈ।
ਹਾਂ ਜੀ, ਹਾਂ।
ਯਾਨੀ ਕਿ ਦੂਜੇ ਨੰਬਰ ਤੇ ਆ ਸਕਦੇ ਨੇ?
ਦੂਜੇ ਨੰਬਰ ਤੇ, ਹਾਂ ਜੀ, ਹਾਂ।
ਮਿਹਰ ਸਿੰਘ ਜੀ, ਲੱਡੂ ਪਹਿਲਾਂ ਹੀ ਵੰਡ ਰਹੇ ਹੋ ਤੁਸੀਂ, 4 ਜੂਨ ਤੋਂ ਪਹਿਲਾਂ ਹੀ ਵੰਡੀ ਜਾਂਦੇ ਹੋ ਜੀ, 4 ਜੂਨ ਨੂੰ ਨਤੀਜੇ ਆਉਣੇ ਨੇ ਜੀ।
ਸਾਨੂੰ ਯਕੀਨ ਹੈ ਪੱਕਾ, ਪੂਰਾ ਪੂਰਨ ਯਕੀਨ ਹੈ।
ਵੀ ਇਹਨਾਂ ਨੇ ਕਿੰਨੀਆਂ ਜੇਲ੍ਹਾਂ ਕੱਟੀਆਂ ਨੇ, ਇਹਦੇ ਨਜਾਇਜ਼ ਪਰਚੇ ਪਾਏ ਗਏ ਨੇ। ਇਹੋ ਜਿਹੇ ਆਗੂ ਨੂੰ ਅੱਗੇ ਲਾ ਕੇ ਚੱਲੀਏ ਆਪਾਂ ਵੀ ਉਹ ਆਪਣੇ ਲੋਕਾਂ ਦੀ ਆਵਾਜ਼ ਨੂੰ ਚੁੱਕਦੇ ਰਹਿਣ।
ਮੀਤ ਹੇਰ ਨਾਲ ਕੋਈ ਭਰਾਜ ਸਾਡੀ ਐਮਐਲਏ ਹੈ ਜਿੱਤੀ ਭਰਾਜ, ਉਹਦੀ ਕੀ ਦੇਣ ਤੀ, ਉਹ ਸਰਪੰਚ ਨਹੀਂ ਜਿੱਤ ਸਕੀ।
ਮੈਨੂੰ ਤਾਂ ਇਹ ਲੱਗਦਾ ਜੀ ਮੁਕਾਬਲੇ 'ਚ ਕੋਈ ਨੇੜੇ ਆਉਣਾ ਹੀ ਨਹੀਂ। ਇਹੋ ਜਿਹੇ ਆਗੂ ਦੇ ਨੇੜੇ ਕੌਣ ਆਊਗਾ ਜੀ, ਜਿਹੜਾ ਨਿਧੜਕ ਬੰਦਾ ਗਾ, ਹਰ ਇੱਕ ਬੰਦੇ ਨੂੰ ਗੱਲ ਮੂੰਹ ਤੇ ਕਹਿਣ ਵਾਲੇ ਬੰਦੇ ਨੇ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਚੋਣਾਂ ਦਾ ਪ੍ਰਚਾਰ ਲਗਾਤਾਰ ਜਾਰੀ ਆ। ਪਿੰਡਾਂ ਦੇ ਵਿੱਚ ਲੀਡਰ ਆ ਰਹੇ ਨੇ ਸਾਰੀਆਂ ਪਾਰਟੀਆਂ ਦੇ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਪਾਰਟੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਆਮ ਆਦਮੀ ਪਾਰਟੀ, ਸਾਰੇ ਲੀਡਰ ਪਹੁੰਚ ਰਹੇ ਨੇ ਕਿ ਸਾਨੂੰ ਵੋਟਾਂ ਪਾਓ। ਸੋ ਜ਼ਿਲ੍ਹਾ ਸੰਗਰੂਰ ਦੇ ਪਿੰਡ ਬਲਿਆਲ ਵਿਖੇ ਮੌਜੂਦ ਹਾਂ, ਜਿੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਅੱਜ ਬਲਿਆਲ 'ਚ ਪਹੁੰਚੇ। ਬਲਿਆਲ 'ਚ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਤੇ ਸਵਾਗਤ ਕਰਨ ਤੋਂ ਬਾਅਦ ਉਹਨਾਂ ਨੇ ਕੰਪੇਨ ਕੀਤੀ, ਪ੍ਰਚਾਰ ਕੀਤਾ। ਪ੍ਰਚਾਰ ਕਰਨ ਤੋਂ ਬਾਅਦ ਲੱਡੂ ਵੀ ਵੰਡੇ ਗਏ। ਸੋ ਗੱਲਬਾਤ ਕਰਾਂਗੇ, ਸਾਡੇ ਨਾਲ ਟਰੱਕ ਯੂਨੀਅਨ ਦੇ ਸਾਬਕਾ ਪ੍ਰਧਾਨ ਜਗਮੀਤ ਸਿੰਘ ਭੋਲਾ ਬਲਿਆਲ ਮੌਜੂਦ ਨੇ। ਜਗਮੀਤ ਜੀ, ਅੱਜ ਪਹੁੰਚੇ ਨੇ ਸੁਖਪਾਲ ਸਿੰਘ ਖਹਿਰਾ, ਫਿਰ ਕਿਵੇਂ ਦਾ ਰਿਹਾ, ਚੋਣ ਪ੍ਰਚਾਰ ਕੀਤਾ ਉਹਨਾਂ ਨੇ?
ਬਾਈ, ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਤੁਸੀਂ ਇੱਥੇ ਪਹੁੰਚੇ ਹੋ, ਤੇ ਸੁਖਪਾਲ ਸਿੰਘ ਖਹਿਰਾ ਸਾਹਿਬ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਨਗਰ 'ਚ ਪਹੁੰਚੇ ਨੇ, ਸਾਡੇ ਪਿੰਡ ਦੀਆਂ ਮੁਸ਼ਕਲਾਂ ਸੁਣੀਆਂ ਨੇ ਤੇ ਸਾਰੇ ਪਿੰਡ ਨੂੰ ਸੰਬੋਧਨ ਕੀਤਾ ਹੈ। ਉਹ ਇੱਕ ਬੇਦਾਗ ਬੰਦੇ ਨੇ, ਸਾਫ਼ ਸੁਥਰੇ ਬੰਦੇ ਨੇ। ਅਸੀਂ ਤਾਂ ਇੱਕੋ ਹੀ ਨਗਰ ਨੂੰ ਬੇਨਤੀ ਕੀਤੀ ਹੈ ਵੀ ਜਿਹੜਾ ਸਾਫ਼ ਬੰਦਾ ਹੈ, ਤੁਸੀਂ ਕਾਂਗਰਸ ਪਾਰਟੀ ਨੂੰ ਵੋਟ ਪਾਓ ਤੇ ਇਹਨਾਂ ਨੂੰ ਜਿਤਾਓ ਜੀ, ਖਹਿਰਾ ਸਾਹਿਬ ਨੂੰ।
ਠੀਕ ਹੈ, ਬਾਕੀ ਹਵਾ ਕੀ ਲੱਗਦੀ ਆ ਪੂਰੇ ਸੰਗਰੂਰ ਦੀ ਹਵਾ? ਹੁਣ ਜੇ ਆਪਾਂ ਇੱਕ ਨੰਬਰ ਤੇ ਕਹੀਏ, ਹਵਾ ਖਹਿਰਾ ਸਾਹਿਬ ਦੀ ਚੱਲ ਰਹੀ ਹੈ?
ਅਸੀਂ ਤਾਂ ਇਹੀ ਕਹਾਂਗੇ ਜੀ, ਖਹਿਰਾ ਸਾਹਿਬ ਦੇ ਜਿੱਤਣਗੇ ਜੀ।
ਠੀਕ ਹੈ।
ਹਾਂ ਜੀ, ਹਾਂ, ਮੈਂ ਬਰਨਾਲੇ ਏਰੀਆ 'ਚ ਵੀ ਰਹਿ ਕੇ ਆਇਆ, ਉਧਰ ਪੂਰਾ ਜੀ, ਉਧਰ ਵੀ ਹੋਲਡ ਹੈ ਖਹਿਰਾ ਸਾਹਿਬ ਦਾ, ਖਹਿਰਾ ਸਾਹਿਬ ਜਿੱਤਣਗੇ। ਉਧਰ ਕੋਈ ਆਮ ਝਾੜੂ ਵਾਲਾ ਨੂੰ ਕੋਈ ਨਹੀਂ ਉਹ ਕਰ ਰਿਹਾ ਜੀ।
ਠੀਕ ਹੈ।
ਹਾਂ ਜੀ, ਹਾਂ ਜੀ।
ਨਹੀਂ, ਵੈਸੇ ਮੁਕਾਬਲਾ ਤੁਸੀਂ ਕਹਿ ਰਹੇ ਹੋ ਖਹਿਰਾ ਸਾਹਿਬ ਜਿੱਤਣਗੇ, ਮੁਕਾਬਲਾ ਕਿਸ ਪਾਰਟੀ ਨਾਲ ਲੱਗਦਾ?
ਮੁਕਾਬਲਾ ਤਾਂ ਕਿਸੇ ਨਾਲ ਖਹਿਰਾ ਸਾਹਿਬ ਦਾ, ਇਹ ਤਾਂ ਜਿੱਤਣਗੇ ਜੀ। ਵੱਧ ਤੋਂ ਵੱਧ ਜੇ ਹੋ ਸਕਦਾ ਜੀ ਸਿਮਰਨਜੀਤ ਮਾਨ ਲਵੇ ਲੱਗ ਸਕਦੇ ਨੇ ਜੀ।
ਠੀਕ ਹੈ।
ਹਾਂ ਜੀ, ਹਾਂ।
ਯਾਨੀ ਕਿ ਦੂਜੇ ਨੰਬਰ ਤੇ ਆ ਸਕਦੇ ਨੇ?
ਦੂਜੇ ਨੰਬਰ ਤੇ, ਹਾਂ ਜੀ, ਹਾਂ ਜੀ।
ਨਹੀਂ, ਬਾਕੀ ਫਿਰ ਆਮ ਆਦਮੀ ਪਾਰਟੀ ਜੀ, ਸ਼੍ਰੋਮਣੀ ਅਕਾਲੀ ਦਲ, ਬੀਜੇਪੀ, ਇਹ ਕਿੱਧਰ ਗਈਆਂ ਪਾਰਟੀਆਂ?
ਇਹਦਾ ਹੁਣ ਤੁਹਾਨੂੰ ਪਤਾ ਹੀ ਹੈ ਜੀ, ਆਮ ਆਦਮੀ ਪਾਰਟੀ ਦਾ ਪਤਾ ਸਾਨੂੰ, ਬੀਜੇਪੀ ਦਾ ਹੀ ਪਤਾ ਹੈ। ਕਿਸਾਨਾਂ ਦੇ ਖਿਲਾਫ ਨੇ ਜੀ, ਕਾਲੇ ਕਾਨੂੰਨ ਲਿਆਂਦੇ ਨੇ। ਕਿਸਾਨਾਂ ਆਪਣੇ ਤਾਂ ਪੰਜਾਬ 'ਚ ਤਾਂ ਮੈਂ ਕਦੇ ਵੀ ਕਿਹਾ ਵੀ ਬੀਜੇਪੀ ਦਾ ਹੋਲਡ ਹੀ ਨਹੀਂ ਹੈਗਾ ਜੀ ਆਪਣੇ ਤਾਂ ਬਿਲਕੁਲ ਵੀ। ਤੁਸੀਂ ਇਹਨਾਂ ਨੇ ਕੀ ਕੀਤਾ ਜੀ 2 ਸਾਲ?
ਆਮ ਆਦਮੀ ਨੇ 2 ਸਾਲ ਕੁਝ ਨਹੀਂ ਕੀਤਾ ਜੀ।
ਨਹੀਂ, ਪਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਅਸੀਂ ਸਾਡੇ ਏਜੰਡੇ ਨਾਲ ਲੜ ਰਹੇ ਹਾਂ, ਅਸੀਂ ਜਿਹੜੀਆਂ ਵਾਅਦੇ ਪੂਰੇ ਕਰੇ ਨੇ ਉਹਦੇ ਲਈ ਲੜ ਰਹੇ ਹਾਂ। ਬਹੁਤ ਕੁਝ ਕਰਤਾ, ਬਿਜਲੀ ਦੇ ਬਿੱਲ ਮੁਫਤ ਕਰਤੇ ਜੀ, ਫ੍ਰੀ ਕਰਤੇ, ਬਹੁਤ ਕੁਝ ਹੋਰ ਵੀ ਕਰਤਾ ਜਿਹੜਾ ਵੱਡੇ ਵੱਡੇ।
ਬਹੁਤ ਲੋਕ ਨੇ ਜਿਹੜੇ ਦਿਖਾਉਂਦੇ ਨੇ ਚੈਨਲਾਂ ਤੇ ਵੀ ਸਾਨੂੰ ਇੰਨਾ ਬਿੱਲ ਆਇਆ ਜੀ। ਸਾਨੂੰ ਥੋੜੇ ਦਿਨ ਹੋਏ ਵੀਡੀਓ ਚੱਲ ਰਹੀ ਸੀ ਵੀ ਇੱਕ ਬੀਬੀ ਆਪ ਕਹਿ ਰਹੀ ਸੀ ਵੀ ਸਾਨੂੰ ਆਹ ਬਿੱਲ ਆਇਆ ਜੀ, ਅਸੀਂ ਭਰਿਆ ਜੀ। ਇਹ ਤਾਂ ਚਲੋ ਆਏ ਕਿਸੇ ਬੰਦੇ ਨੂੰ ਆਏ ਨੇ ਫ੍ਰੀ ਤਾਂ ਜਿਹੜਾ ਹੁੰਦਾ ਜੀ, ਨਹੀਂ ਤਾਂ ਬਿਲਕੁਲ ਨਹੀਂ ਹੈਗਾ ਫ੍ਰੀ, ਕਿਸੇ ਨੂੰ ਨਹੀਂ ਹੈਗੀ ਜੀ। ਹਾਂਜੀ ਹਾਂਜੀ।
ਪਹਿਲਾਂ ਸਿਮਰਨਜੀਤ ਸਿੰਘ ਮਾਨ ਨੇ ਬਹੁਤ ਵੱਡੀ ਜਿੱਤ ਦਰਜ ਕੀਤੀ, ਚਲੋ ਹੈ 6000 ਵੋਟ ਦੀ ਸੀ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸਿਮਰਨਜੀਤ ਸਿੰਘ ਮਾਨ ਜਿੱਤੇ ਸੀ। ਹੁਣ ਕੀ ਅਲੱਗ ਲੱਗਦਾ ਕਿ ਸਿਮਰਨਜੀਤ ਸਿੰਘ ਮਾਨ ਹੁਣ ਪਹਿਲਾਂ ਵਾਲੀ ਵੇਵ ਨਹੀਂ ਰਹਿਣੀ, ਹੁਣ ਫਰਕ?
ਪਹਿਲਾਂ ਵਾਲੀ ਵੇਵ ਹੈ ਨਹੀਂ ਜੀ ਹੁਣ। ਉਹ ਚਲੋ ਸਮਾਂ ਹੈਗਾ ਸੀਗਾ ਪਹਿਲਾਂ, ਚਲੋ ਦੂਜੇ ਵੀ ਇੱਕ ਦੂਜੇ ਨਾਲ ਨਾਰਾਜ਼ ਤੇ ਤਾਂ ਜੁੜ ਗਏ, ਹੁਣ ਉਹ ਗੱਲ ਨਹੀਂ ਹੈਗੀ ਸਿਮਰਨਜੀਤ ਮਾਨ ਦੀ ਜੀ। ਹਾਂਜੀ ਹਾਂਜੀ।
ਨਹੀਂ, ਉਦੋਂ ਕੀ ਲੱਗਦਾ ਤੁਹਾਨੂੰ ਵੀ ਕਾਂਗਰਸੀਆਂ ਨੇ ਜਾਂ ਅਕਾਲੀ ਦਲ ਵਾਲੇ ਹੋਰ ਸਾਰਿਆਂ ਨੇ ਸਿਮਰਨਜੀਤ ਸਿੰਘ ਮਾਨ ਨੂੰ
ਜੁੜੇ ਨੇ ਜੀ ਬੰਦੇ, ਕੁਝ ਜੁੜੇ ਨੇ ਜੀ। ਹਾਂ ਜੀ ਹਾਂ।
ਅੱਛਾ, ਜਾਣੀ ਕਿ
ਹਾਂ ਜੀ ਹਾਂ, ਮਦਦ ਕੀਤੀ ਹੈ ਜੀ ਵਿੱਚੋਂ ਬੰਦਿਆਂ ਨੇ ਜੀ।
ਠੀਕ ਹੈ, ਵੋਟਾਂ ਪਾਈਆਂ ਤੀ ਜਾਣੀ ਕਿ ਉਦੋਂ?
ਪਾਈਆਂ ਨੇ ਜੀ ਵਿੱਚ।
ਪਰ ਹੁਣ ਅੱਜ ਦਾ ਮਾਹੌਲ ਕਿਵੇਂ, ਪੂਰਾ ਜ਼ੋਰ ਲਾ ਰਹੇ ਹੋ ਤੁਸੀਂ?
ਅਸੀਂ ਤਾਂ ਫੁੱਲ ਜ਼ੋਰ ਲਾ ਰਹੇ, ਖਹਿਰਾ ਸਾਹਿਬ ਨੂੰ ਜਿਤਾਵਾਂਗੇ ਜੀ ਵੱਧ ਤੋਂ ਵੱਧ ਵੋਟ ਤੇ।
ਠੀਕ ਹੈ।
ਹਾਂਜੀ।
ਕਿਵੇਂ ਜੋਸ਼ ਕਿੰਨਾ ਕਾ, ਜਿਵੇਂ ਅਸੀਂ ਦੇਖ ਰਹੇ ਸੀ ਇਕੱਠ ਵੀ ਕਾਫੀ ਹੋਇਆ ਇੱਥੇ?
ਸਾਡੇ ਪਿੰਡ ਨਗਰ 'ਚ ਤਾਂ ਪੂਰਾ ਜੋਸ਼ ਹੈ ਜੀ, ਇਹ ਜੀ ਗੱਲ ਹੈਗੀ। ਹਾਂਜੀ ਹਾਂਜੀ।
ਬਿਲਕੁਲ। ਹਾਂਜੀ ਚੱਠਾ ਸਾਹਿਬ, ਕਿਵੇਂ ਦੇਖਦੇ ਹੋ ਅੱਜ ਪਹੁੰਚੇ ਨੇ ਸੁਖਪਾਲ ਸਿੰਘ ਖਹਿਰਾ, ਕਿਵੇਂ ਲੱਗਦੀ ਆ ਹਵਾ, ਕਿਵੇਂ ਲੱਗ ਰਹੀ ਆ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦਾ ਵੀਰੇ, ਜਿਹੜਾ ਤੁਸੀਂ ਵਧੀਆ ਕਵਰੇਜ ਕਰ ਰਹੇ ਹੋ। ਤੇ ਦੂਜੀ ਗੱਲ, ਮੈਂ ਇਲਾਕੇ ਦੇ ਲੋਕਾਂ ਨੂੰ ਬੇਨਤੀ ਕਰਦਾ ਵੀ ਇਹੋ ਜਿਹਾ ਨਿਧੜਕ ਆਗੂ ਆਪਾਂ ਨੂੰ ਨਹੀਂ ਮਿਲਣਾ। ਖਹਿਰਾ ਸਾਹਿਬ ਲੋਕਾਂ ਦੀ ਆਵਾਜ਼ ਚੁੱਕਣ ਵਾਲੇ ਬੰਦੇ ਨੇ, ਬੇਦਾਗ ਬੰਦੇ ਨੇ। ਤੁਹਾਨੂੰ ਪਤਾ ਹੀ ਆ ਸਭ ਨੂੰ ਵੀ ਇਹਨਾਂ ਨੇ ਕਿੰਨੀਆਂ ਜੇਲ੍ਹਾਂ ਕੱਟੀਆਂ ਨੇ, ਇਹਦੇ ਨਜਾਇਜ਼ ਪਰਚੇ ਪਾਏ ਗਏ ਨੇ। ਇਹੋ ਜਿਹੇ ਆਗੂ ਨੂੰ ਅੱਗੇ ਲਾ ਕੇ ਚੱਲੀਏ ਆਪਾਂ ਵੀ ਉਹ ਆਪਣੇ ਲੋਕਾਂ ਦੀ ਆਵਾਜ਼ ਨੂੰ ਚੁੱਕਦੇ ਰਹਿਣ।
ਠੀਕ ਹੈ। ਵਿਜੇਂਦਰ ਸਿੰਗਲਾ ਨੂੰ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੋਣ ਲੜਾਇਆ ਜਾ ਰਿਹਾ ਤੇ ਖਹਿਰਾ ਸਾਹਿਬ ਨੂੰ ਇੱਥੇ ਲਿਆਂਦਾ ਗਿਆ, ਕੋਈ ਫਰਕ ਤਾਂ ਨਹੀਂ ਪੈਣਾ ਮਤਲਬ ਵਰਕਰਾਂ ਦੇ ਜੋਸ਼ ਦਾ ਜਾਂ ਕੋਈ ਹੋਰ ਗੱਲਬਾਤ?
ਨਹੀਂ, ਸਾਡੇ 'ਚ ਕੋਈ ਫਰਕ ਨਹੀਂ ਪੈਣਾ ਇਸ ਮਸਲੇ ਤੇ। ਇਹ ਅਸੀਂ ਜੋ ਪਾਰਟੀ ਦਾ ਫੈਸਲਾ, ਜੋ ਪਾਰਟੀ ਨੇ ਸਾਡੇ ਤੇ ਜੋ ਫੈਸਲਾ ਲਾਗੂ ਕੀਤਾ, ਅਸੀਂ ਉਹ ਤੇ ਫੁੱਲ ਚੜਾਵਾਂਗੇ। ਅਸੀਂ ਖਹਿਰਾ ਸਾਹਿਬ ਦੀ ਫੁੱਲ ਮਦਦ ਕਰਾਂਗੇ।
ਠੀਕ ਹੈ। ਯਾਨੀ ਕਿ ਮੁਕਾਬਲੇ ਦੀ ਗੱਲ ਫੇਰ ਮੈਂ ਦੁਬਾਰਾ ਦੁਹਰਾਊਂਗਾ ਕਿ ਮੁਕਾਬਲਾ ਕਿਸ ਨਾਲ, ਸਿਮਰਨਜੀਤ ਸਿੰਘ ਮਾਨ ਨਾਲ ਜਾਂ ਆਮ ਆਦਮੀ ਪਾਰਟੀ ਨਾਲ ਜਾਂ ਸ਼੍ਰੋਮਣੀ ਅਕਾਲੀ ਦਲ ਨਾਲ?
ਮੈਨੂੰ ਤਾਂ ਇਹ ਲੱਗਦਾ ਜੀ ਮੁਕਾਬਲੇ 'ਚ ਕੋਈ ਨੇੜੇ ਆਉਣਾ ਹੀ ਨਹੀਂ। ਇਹੋ ਜਿਹੇ ਆਗੂ ਦੇ ਨੇੜੇ ਕੌਣ ਆਊਗਾ ਜੀ, ਜਿਹੜਾ ਨਿਧੜਕ ਬੰਦਾ ਗਾ, ਹਰ ਇੱਕ ਨੂੰ ਬੰਦੇ ਨੂੰ ਗੱਲ ਮੂੰਹ ਤੇ ਕਹਿਣ ਵਾਲੇ ਬੰਦੇ ਨੇ। ਇਹੋ ਜਿਹੇ ਬੰਦੇ ਬਹੁਤ ਘੱਟ ਨੇ ਵੀ ਜਿਹੜੇ ਇੱਕ ਦੂਜੇ ਦੇ ਮੂੰਹ ਤੇ ਗੱਲ ਕਹਿ ਦੇਣ।
ਠੀਕ ਹੈ।
ਆਪਾਂ ਦੇਖਦੇ ਹੀ ਰਹਿਣਾ ਜੀ, ਆਪਣਾ ਵਿਧਾਨ ਸਭਾ 'ਚ ਵੀ ਦੇਖਦੇ ਆ ਵੀ ਵੱਧ ਤੋਂ ਵੱਧ ਇਹੀ ਜਾ ਕੇ ਉਹਨਾਂ ਨਾਲ ਟੱਕਰ ਲੈਂਦੇ ਨੇ ਵਿਰੋਧੀਆਂ ਨਾਲ। ਤੇ ਹੁਣ ਆਪਾਂ ਇਹਨਾਂ ਨੂੰ ਐਮਪੀ ਬਣਾ ਕੇ ਭੇਜੀਏ ਤਾਂ ਜੋ ਆਪਣੇ ਲੋਕਾਂ ਦੀ ਆਵਾਜ਼ ਇਹ ਆਪਣਾ ਪਾਰਲੀਮੈਂਟ 'ਚ ਚੁੱਕਣ ਜਾ ਕੇ।
ਠੀਕ ਹੈ, ਯਾਨੀ ਕਿ ਵੱਡੇ ਫਰਕ ਨਾਲ ਜਿੱਤਣ ਦਾ ਤੁਹਾਡਾ ਅਨੁਮਾਨ ਆ?
ਹਾਂ ਜੀ, ਮੇਰਾ ਅਨੁਮਾਨ ਆ ਵੀ ਬਹੁਤ ਵੱਡੇ ਫਰਕ ਨਾਲ, ਵੱਡੇ ਮਾਰਜਨ ਨਾਲ ਖਹਿਰਾ ਸਾਹਿਬ ਜਿੱਤ ਪ੍ਰਾਪਤ ਕਰਨਗੇ।
ਠੀਕ ਹੈ। ਹਾਂਜੀ, ਕੀ ਨਾਮ ਆ ਜੀ ਆਪਣਾ?
ਮਿਹਰ ਸਿੰਘ।
ਅੱਛਾ ਮਿਹਰ ਸਿੰਘ ਜੀ, ਲੱਡੂ ਪਹਿਲਾਂ ਹੀ ਵੰਡ ਰਹੇ ਹੋ ਤੁਸੀਂ, 4 ਜੂਨ ਤੋਂ ਪਹਿਲਾਂ ਹੀ ਵੰਡੀ ਜਾਂਦੇ ਹੋ ਜੀ, 4 ਜੂਨ ਨੂੰ ਨਤੀਜੇ ਆਉਣੇ ਨੇ ਜੀ।
ਸਾਨੂੰ ਯਕੀਨ ਹੈ ਪੱਕਾ, ਪੂਰਾ ਪੂਰਨ ਯਕੀਨ ਹੈ ਜਦ ਪਹਿਲਾਂ ਸਿੰਗਲਾ ਸਾਹਿਬ ਜਿੱਤਿਆ ਸੀ, 50% ਸਿੰਗਲਾ ਸਾਹਿਬ ਨੂੰ ਵੋਟਾਂ ਪੈਂਦੀਆਂ, 50% ਤਿੰਨੇ ਚਾਰੇ ਪਾਰਟੀਆਂ ਨੂੰ ਪਈਆਂ ਤੀਆਂ। ਹੁਣ ਪਿੱਛੇ ਤਾਂ ਜਾਣੀ ਆਮ ਬਦਲਾਅ ਬਦਲਾਅ ਹੋ ਗਿਆ ਤਾਂ ਹੋ ਗਿਆ, ਨਹੀਂ ਸਾਡੇ ਕਾਂਗਰਸ ਪਿੰਡ ਦਾ ਪੂਰਾ ਜੋਸ਼ ਹੈ। ਅਸੀਂ ਤੁਹਾਨੂੰ ਪਤਾ ਵੀ ਪੱਕਾ ਯਕੀਨ ਜਿੱਤਾ, ਪੂਰੀ ਬਹੁਮਤ ਨਾਲ ਜਿੱਤੂਗਾ ਖਹਿਰਾ ਸਾਹਿਬ।
ਬਿਲਕੁਲ, ਪਰ ਦੂਜੀਆਂ ਪਾਰਟੀਆਂ ਕਹਿ ਰਹੀਆਂ ਨੇ ਜੀ ਕਿ ਬਾਹਰਲੇ ਲੀਡਰ ਲੈ ਕੇ ਆਏ ਨੇ ਸਾਰੇ। ਬਾਹਰਲੇ ਲੀਡਰਾਂ ਦਾ ਕੀ ਮਤਲਬ ਸੀ ਇੱਥੇ ਲਿਆਉਣ ਦਾ?
ਬਾਹਰਲੇ ਲੀਡਰਾਂ ਦਾ ਕੋਈ ਨਹੀਂ, ਉਹ ਹਾਈ ਕਮਾਂਡ ਨੇ ਦੇਖਣਾ, ਅਸੀਂ ਪਾਰਟੀ ਦੇ ਨਾਲ ਖੜ੍ਹੇ ਹਾਂ।
ਠੀਕ ਹੈ।
ਚਾਹੇ ਬਾਹਰਲਾ ਹੈ, ਚਾਹੇ ਘਰ ਦਾ ਹੈ, ਅਸੀਂ ਇਹਨੂੰ ਘਰ ਦਾ ਮੰਨ ਕੇ ਚੱਲ ਰਹੇ ਹਾਂ।
ਠੀਕ ਹੈ।
ਸਾਡਾ ਹੀ ਲੀਡਰ ਹੈ, ਸਾਡੇ ਹੀ ਮੁੱਦੇ ਚੱਕਣ ਵਾਲਾ ਇਹ ਲੀਡਰ, ਕੋਈ ਉਹ ਨਹੀਂ, ਇਹਦਾ ਦਬਣ ਵਾਲੀ ਨਹੀਂ ਲੀਡਰ। ਅਸੀਂ ਖਬਰਾਂ ਦੇਖਦੇ ਹਾਂ।
ਠੀਕ ਹੈ।
ਇਹਦਾ ਵਧੀਆ ਬਹੁਮਤ ਨਾਲ ਜਿੱਤੂਗਾ, ਇਹਦਾ ਕੋਈ ਇਹਦੇ ਲਵੇ ਲਾਉਣੇ ਕੋਈ ਹੈ ਹੀ ਨਹੀਂ ਕੋਈ ਲੀਡਰ। ਹਾਂ।
ਨਹੀਂ, ਮੌਕੇ ਦੀ ਸਰਕਾਰ ਆਮ ਆਦਮੀ ਪਾਰਟੀ ਦੇ ਮੀਤ ਹੇਰ ਵੀ ਨਹੀਂ ਨੇੜੇ।
ਮਹਾ ਜੀ ਮੀਤ ਹੇਰ ਨਾ ਕੋਈ ਭਰਾਜ ਸਾਡੀ ਐਮਐਲਏ ਹੈ ਜਿੱਤੀ ਭਰਾਜ, ਉਹਦੀ ਕੀ ਦੇਣ ਤੀ, ਉਹ ਸਰਪੰਚ ਨਹੀਂ ਜਿੱਤ ਸਕੀ। ਉਰੇ ਆ ਕੇ ਕਹਿੰਦੀ ਹੈ, ਜਦ ਖਹਿਰਾ ਸਾਹਿਬ ਦਾ ਕੰਮ ਚੱਲਦਾ ਸੀ, ਕਹਿੰਦੀ ਆ 4 ਰੁਪਈਆਂ ਦੀ ਇੱਟ ਹੈ, ਕਹਿੰਦੀ ਜਿਹੜੀ 12 ਰੁਪਈਆਂ ਲੱਗਦੀ ਹੈ। ਮੈਨੂੰ ਇੱਕ ਇੱਟ ਗਿਣਾ ਦੇ ਬਾਜ਼ਾਰ ਦੇ ਵਿੱਚ ਭਰਾਜ ਦਾ ਵੀ ਆਹ ਇੱਟ ਸਾਡੀ ਆਹ ਗਲੀ 'ਚ ਲੱਗੀ ਹੋਈ ਹੈ, ਆਹ ਗੁਰਦੁਆਰੇ ਦੇ ਕੱਚਾ ਥਾਂ ਪਿਆ, ਇੱਥੇ ਨਹੀਂ ਲੱਗ ਰਹੀ।
ਨਾ ਕੰਮ ਜਾਣੀ ਕਿ ਕਰਿਆ ਨਹੀਂ ਬਿਲਕੁਲ ਵੀ।
ਮਤਲਬ ਨਹੀਂ, ਆ ਕੇ ਧੰਨਵਾਦ ਨਹੀਂ ਕੀਤਾ, ਇਹੋ ਜਿਹੇ ਮੁੰਡਿਆਂ ਨੂੰ ਵੋਟਾਂ ਪਾਈ ਦਾ, ਆਪਦੇ ਪੈਸੇ ਇਕੱਠਾ ਕਰਕੇ ਫੰਡ ਜਮੀ ਆ ਕੇ ਧੰਨਵਾਦ ਨਹੀਂ ਕੀਤਾ ਕਹਿੰਦੀ।
ਪਰ ਸਾਡੇ ਚੈਨਲ ਤੇ ਐਂ ਕਹਿਣਗੇ ਵੀ ਬਿੱਲੇ ਲਾ ਰੱਖੇ ਨੇ, ਗਲ 'ਚ ਮਫਲਰ ਪਾ ਰੱਖੇ ਨੇ ਕਾਂਗਰਸ ਪਾਰਟੀ ਦੇ, ਵੀ ਇਹਨਾਂ ਨੇ ਤਾਂ ਭੰਡਣਾ ਹੀ ਆਮ ਆਦਮੀ ਪਾਰਟੀ।
ਨਾ ਨਾ, ਕੱਟੜ ਹੈ, ਕੱਟੜ ਕਾਂਗਰਸ ਹੈ ਜੀ, ਕੱਟੜ ਆ ਸਾਰੇ ਕੱਟੜ। ਆ ਵੀ ਕੰਮ ਦਾ ਮੌਸਮ ਇੰਨਾ ਕੌਣ ਆਉਂਦਾ ਸੀ, ਮਾੜਾ ਬੋਲ ਦਿੰਦੇ, ਅਨਾਉਂਸਮੈਂਟ ਕਰ ਦਿੰਦੇ, ਨਾਲ ਦੀਆਂ ਇਕੱਠੇ ਹੋ ਜਾਂਦੇ ਨੇ।
ਠੀਕ ਹੈ, ਨਹੀਂ ਮੇਹਰ ਸਿੰਘ ਜੀ, ਕਹਿਣ ਦਾ ਮਤਲਬ ਵੀ ਜਿਹੜੇ ਪੱਕੇ ਹੁੰਦੇ ਨੇ, ਜਿਵੇਂ ਕਾਂਗਰਸੀ ਆਗੂ ਹੋ ਤੁਸੀਂ, ਵੀ ਸੋਨੇ ਤਾਂ ਆਮ ਆਦਮੀ ਪਾਰਟੀ ਨੂੰ ਭੰਡਣੀ ਭੰਡਣਾ, ਵੀ ਹੋ ਸਕਦਾ ਕੰਮ ਕਰੇ ਵੀ ਹੁਣ ਤਾਂ ਵੀ ਭੰਡੀ ਜਾਵੋ।
ਤੇ ਹਾਂ, ਉਹਦਾ ਜੀ ਵਰਕਰ ਆਮ ਆਮ ਪੁੱਛ ਲਓ।
ਠੀਕ ਹੈ।
ਆਮ ਵਰਕਰ ਨੂੰ ਪੁੱਛ ਵੀ ਕੰਮ ਕਿਹਨੇ ਕਰੇ, ਕੌਣ ਜਿੱਤੂ ਨੇ।
ਠੀਕ ਹੈ।
ਚੱਲ ਸਾਡੇ ਦਾ ਮਨ ਦਾ ਵੀ ਕਹਿਣਗੇ, ਆਮ ਵਰਕਰ ਵੀ ਕਹਿੰਦੇ ਨੇ ਕਾਂਗਰਸ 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 ਜਾਊ ਭਾਈ।
ਕੰਮ ਤਾਂ ਸਾਡੇ ਸਿੰਗਲਾ ਸਾਹਿਬ ਨੇ ਕਰੇ ਨੇ ਜੀ, ਸੜਕਾਂ ਦਾ ਲਾ ਲਓ ਤੁਸੀਂ,
ਸੜਕਾਂ ਸਾਡੇ ਇਲਾਕੇ ਦੇ ਸਿੰਗਲਾ ਸਾਹਿਬ ਨੇ ਜਾਲ ਵਿਛਾਤੇ।
18 18 ਫੁੱਟੀ ਸੜਕ ਸਾਡੀ।
1.75 ਕਰੋੜ 1.5 ਕਰੋੜ ਰੁਪਇਆ ਗ੍ਰਾਂਟ ਆਇਆ ਸਾਡੇ ਪਿੰਡ 'ਚ। ਨਾਲੇ ਅਸੀਂ ਨਾ ਮੈਂ ਮੈਂਬਰ ਹਾਂ ਨਾ ਕੋਈ ਉਹ, ਮੈਂ ਤੈਨੂੰ ਫੋਟੋ ਕੱਢ ਕੇ ਦਿਖਾਉਣਾ, ਉਦਘਾਟਨ ਮੈਥੋਂ ਕਰਾਇਆ ਸੀ ਸਿੰਗਲਾ ਸਾਹਿਬ ਨੇ ਉਧਰ ਪਾਰਕ ਦਾ, 46 ਲੱਖ ਰੁਪਇਆ ਆਇਆ ਪਾਰਕ ਦਾ। ਜਿਹੜੇ ਕਹਿੰਦੇ ਨੇ ਸਾਨੂੰ ਮਾਣ ਆ ਸਾਡੀ ਪਾਰਟੀ ਦੇ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਗੁਰਮਤ ਸਿੰਘ ਹੈ ਜੀ।
ਅੱਛਾ ਜੀ, ਕਿਵੇਂ ਲੱਗਦੀ ਹੈ ਹਵਾ, ਕਿਵੇਂ ਲੱਗਦੀ ਹੈ ਸੰਗਰੂਰ?
ਹਵਾ ਦਾ ਜੀ ਕਿਰਪਾ ਹੈ ਮਾਲਕ ਦੀ।
ਅੱਛਾ,
ਹਾਂ, ਇਹ ਤਾਂ ਸਾਡੇ ਕੰਮ ਸਿੰਗਲਾ ਕਰਕੇ ਇਹਨੂੰ ਵੋਟਾਂ ਮੋਰੇ ਸਾਰੀਆਂ ਪਾਵਾਂਗੇ। ਸਿੰਗਲੇ ਨੇ ਸਾਡੇ ਕੰਮ ਬਹੁਤ ਕੀਤਾ ਜੀ ਪਾਰਟੀ ਨਾਲ।
ਪਾਰਟੀ ਨਾਲ ਪਾਵਾਂਗੇ ਪਾਰਟੀ।
ਹਾਂ ਜੀ,
ਤੁਸੀਂ ਕਹਿੰਦੇ ਹੋ ਵੀ ਸਿੰਗਲਾ ਸਾਹਿਬ ਨੇ ਕੰਮ ਕੀਤੇ ਨੇ, ਫਿਰ ਪਹਿਲਾਂ ਹਾਰੇ ਕਿਉਂ ਸਿੰਗਲਾ ਸਾਹਿਬ ਵਿਧਾਨ ਸਭਾ ਦੀ ਚੋਣ?
ਚਲੋ ਬਸ ਉਹਦਾ ਲੋਕਾਂ ਦਾ ਹਵਾ ਤੀ ਹਵਾ ਚ ਆਮ ਆ ਗਈ, ਆਮ ਆ ਗਈ, ਬਸ ਉਹ ਕਰਕੇ ਹੋ ਗਿਆ ਵੀ ਆਮ ਨੂੰ ਜਿੱਤੇ ਉਹ ਤੀਜੀ ਲਿਆਓ, ਤੀਜੀ ਲਿਆਓ। ਆਹ ਤੀਜੀ ਨੇ ਤਾਂ ਕੰਮ ਹੀ ਨਹੀਂ ਕੋਈ ਕਰਿਆ। ਤੀਜੀ ਨੇ ਕੋਈ ਕਾਰੋਬਾਰ ਸਾਡੇ ਕੋਈ ਕਾਰੋਬਾਰ ਨਹੀਂ ਕਰਿਆ ਤੀਜੀ ਪਾਰਟੀ ਨੇ। ਇਹ ਸਾਡੇ ਸਿੰਗਲੇ ਕਰਕੇ ਸਾਰੀਆਂ ਵੋਟਾਂ ਪੂਰਾ ਨਗਰ ਪੂਰਾ ਜ਼ੋਰ ਲਾਊਗਾ ਜੀ। ਕੰਮ ਸਿੰਗਲੇ ਸਾਡੇ ਸਿੰਗਲੇ ਬਹੁਤ ਕਰੇ ਨੇ।
ਬਿਲਕੁਲ ਜੀ। ਸੋ ਜਿਹੜੇ ਵਰਕਰ ਨੇ, ਜਿਹੜਾ ਕੇਡਰ ਆ ਕਾਂਗਰਸ ਪਾਰਟੀ ਦਾ, ਉਹ ਕਹਿ ਰਿਹਾ ਕਿ ਵਿਜੇਂਦਰ ਸਿੰਗਲਾ ਨੇ ਜਦੋਂ ਆਪਣੇ ਕਾਰਜਕਾਲ ਸਨ, ਸਰਕਾਰ ਸੀ ਉਹਨਾਂ ਦੀ, ਬਹੁਤ ਵੱਡੇ ਕੰਮ ਕੀਤੇ ਨੇ ਕਿ ਉਹ ਕੰਮਾਂ ਤੇ ਮੋਹਰ ਲੱਗੇਗੀ। ਚਾਹੇ ਸੁਖਪਾਲ ਸਿੰਘ ਖਹਿਰਾ ਆਏ ਨੇ, ਅਸੀਂ ਪਾਰਟੀ ਨਾਲ ਖੜੇ ਹਾਂ ਤੇ ਪਾਰਟੀ ਨਾਲ ਨਿੱਤ ਦਿਨ ਖੜੇ ਰਹਾਂਗੇ। ਅਤੇ ਉਹਨਾਂ ਕਿਹਾ ਕਿ ਵੱਡੇ ਫਰਕ ਨਾਲ ਸੁਖਪਾਲ ਸਿੰਘ ਖਹਿਰਾ ਲੋਕ ਸਭਾ ਹਲਕਾ ਸੰਗਰੂਰ ਤੋਂ ਜਿੱਤਣਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.